PB Today channel ਤੇ ਤੁਹਾਡਾ ਸਵਾਗਤ ਹੈ। ਦੁਸਹਿਰਾ ਪ੍ਰਬੰਧਕ ਕਮੇਟੀ ਔੜ ਵੱਲੋਂ ਸਮੂਹ ਨਗਰ ਨਿਵਾਸੀਆਂ, NRI ਵੀਰਾਂ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਵਿਸ਼ਾਲ ਦੁਸਹਿਰਾ ਮੇਲਾ 2 ਅਕਤੂਬਰ ਨੂੰ ਪਿੰਡ ਔੜ ਦੇ ਦੁਸਹਿਰਾ ਗਰਾਊਂਡ ਵਿੱਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੁਸਹਿਰੇ ਸਬੰਧੀ ਅੱਜ ਸੀਤਾ ਸਵੰਬਰ ਮੌਕੇ ਭਾਰੀ ਰੌਣਕਾਂ ਦੇਖਣ ਨੂੰ ਮਿਲੀਆਂ ਅਤੇ ਸਮੁੱਚਾ ਪਿੰਡ ਔੜ ਪ੍ਰਭੂ ਰਾਮ ਜੀ ਦੇ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆਇਆ। ਪੰਜਵੇਂ ਨਵਰਾਤਰੇ ਤੇ ਸ਼੍ਰੀ ਰਾਮ ਜੀ ਦੀ ਬਰਾਤ ਬਾਬਾ ਧਰਮਗਿਰ ਮੰਦਿਰ ਤੋਂ ਸ਼ੁਰੂ ਹੋ ਕੇ ਸਾਰੇ ਪਿੰਡ ਦੀ ਪਰਿਕਰਮਾ ਕਰਦੀ ਵਾਪਸ ਪੁੱਜੀ, ਜਿਸ ਦੌਰਾਨ ਰਸਤੇ ਵਿੱਚ ਰਾਮ ਭਗਤਾਂ ਵੱਲੋਂ ਥਾਂ-ਥਾਂ ਤੇ ਸਟਾਲ ਲਗਾ ਕੇ ਸੰਗਤਾਂ ਲਈ ਵੱਖ-ਵੱਖ ਪਕਵਾਨਾਂ ਦੇ ਲੰਗਰ ਲਗਾਏ ਅਤੇ ਜਸਵੰਤ ਕੁਮਾਰ ਸੋਨੂ LIC ਵੱਲੋਂ ਠੰਡਿਆਂ ਦੀ ਛਬੀਲ ਲਗਾ ਕੇ ਸੇਵਾ ਕੀਤੀ ਗਈ ਅਤੇ ਰਾਤ ਨੂੰ ਸਰਕਾਰੀ ਪ੍ਰਾਇਮਰੀ ਸਕੂਲ ਔੜ ਵਿੱਚ ਸੀਤਾ ਸਵੰਬਰ ਦਿਖਾਇਆ ਗਿਆ। ਬਾਬਾ ਧਰਮਗਿਰ ਭਜਨ ਮੰਡਲੀ ਵੱਲੋਂ ਦਿਨ ਰਾਤ ਮਿਹਨਤ ਕਰਕੇ ਤਿਆਰ ਕੀਤੇ ਗਏ ਕਲਾਕਾਰਾਂ ਨੇ ਸਮੂਹ ਸੰਗਤਾਂ ਨੂੰ ਆਪਣੀ ਕਲਾ ਰਾਹੀਂ ਕੀਲੀ ਰੱਖਿਆ। ਇਸ ਮੌਕੇ ਪ੍ਰਧਾਨ ਕਮਲਜੀਤ ਰਾਣਾ, ਚੇਅਰਮੈਨ ਜੀਵਨ ਕੁਮਾਰ ਬਿੱਟੂ, ਦਲਵਿੰਦਰ ਕੁਮਾਰ ਬਿੰਦਾ, ਸੈਕਟਰੀ ਵਿਪਨ ਪਨੋਟ ਅਤੇ ਕੈਸ਼ੀਅਰ ਅਮਿਤ ਦੁੱਗਲ ਵੱਲੋਂ ਸਮੂਹ ਕਮੇਟੀ ਤਰਫੋਂ ਸਾਰੇ ਕਲਾਕਾਰਾਂ, ਦਾਨੀਆਂ, ਪ੍ਰਬੰਧਕਾਂ, ਸੇਵਾਦਾਰਾਂ ਅਤੇ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਸ਼ਿਵ ਕੁਮਾਰ ਬਿੱਟਾ, ਰਜੀਵ ਪਠਾਨੀਆ, ਸੁਰਜੀਤ ਲਾਲ, ਵਿਕਾਸ, ਸਰਪੰਚ ਕਮਲਜੀਤ ਦੁੱਗਲ, ਸ਼ਿਵ ਕੁਮਾਰ ਦੁੱਗਲ, ਸ਼ਸ਼ੀਕਾਂਤ, ਵਿਸ਼ੂ ਸ਼ਰਮਾ, ਸ਼ਿਵਮ ਪਨੋਟ, ਅਮਰੀਕ ਲਾਲ, ਸੰਜੀਵ ਰਾਣਾ, ਹਰੀਸ਼ ਰਾਣਾ, ਜੀਵਨ ਸ਼ਰਮਾ, ਦਵਿੰਦਰ ਬਿੰਦਾ ਅਤੇ ਮਿੰਟੂ ਰਾਣਾ ਤੋਂ ਇਲਾਵਾ ਅਨੇਕਾਂ ਪ੍ਰਬੰਧਕ ਅਤੇ ਸੰਗਤਾਂ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਦੇਖ ਪਾ ਰਹੇ ਹੈਗੇ ਆ ਕਿ ਜਿਸ ਤਰ੍ਹਾਂ ਕਿ ਅੱਜ ਸੀਤਾ ਸਵੰਬਰ ਹੈਗਾ ਆ, ਪੂਰੇ ਪਿੰਡ ਦੀ ਪਰਿਕਰਮਾ ਔੜ ਦੀ ਕੀਤੀ ਜਾ ਰਹੀ ਆ। ਉਸ ਤੋਂ ਪਹਿਲਾਂ ਤੁਸੀਂ ਆ ਦੇਖ ਪਾ ਰਹੇ ਹੋ ਠੰਡੇ ਦਾ ਜਿਹੜਾ ਥਾਂ ਥਾਂ ਤੇ ਲੰਗਰ ਲਗਾਏ ਗਏ ਨੇ ਔਰ ਇਹ ਸੇਵਾਦਾਰ ਦੇਖੋ ਰੈਡੀ ਹੋ ਚੁੱਕੇ ਨੇ ਬਿਲਕੁਲ, ਦੇਖ ਪਾ ਰਹੇ ਹੋ ਤੁਸੀਂ ਸਕਰੀਨ ਤੇ। ਹਾਂਜੀ ਭਨੋਟ ਸਾਹਿਬ, ਇਹ ਕਿਹਨਾਂ ਵੱਲੋਂ ਆ ਜੀ?
ਇਸ ਤਰ੍ਹਾਂ ਜੀ, ਇਹ 192 ਵਿਸ਼ਾਲ ਦੁਸਹਿਰੇ ਦੀ ਖੁਸ਼ੀ ਦੇ ਵਿੱਚ ਜਸਵੰਤ ਕੁਮਾਰ ਜੀ LIC advisor ਵੀ ਆ ਤੇ ਨਾਲ ਉਹਨਾਂ ਦੇ ਪੂਰੇ ਪਰਿਵਾਰ ਵੱਲੋਂ, ਨੰਬਰਦਾਰ ਮੌਜੂਦਾ ਵੀ ਆ, ਉਹਨਾਂ ਵੱਲੋਂ ਇਹ ਸਾਰਾ ਕੋਲਡ ਡਰਿੰਕ ਦੀ ਸੇਵਾ ਕੀਤੀ ਗਈ ਆ।
ਜੀ ਜੀ। ਠੀਕ ਹੈ ਜੀ।
ਆਪਣੇ ਪਿਤਾ ਸ਼੍ਰੀ ਜੋਗਿੰਦਰ ਰਾਮ ਜੀ ਦੀ ਯਾਦ ਵਿੱਚ ਹਰ ਸਾਲ ਇਹ ਆਪਣੇ ਕੋਲਡ ਡਰਿੰਕ ਦੀ ਸੇਵਾ ਕਰਦੇ ਆ। ਭਗਵਾਨ ਰਾਮ ਜੀ ਇਹਨਾਂ ਨੂੰ ਹਰ ਖੁਸ਼ੀਆਂ ਪ੍ਰਦਾਨ ਕਰਨ ਦੇਸ਼ ਵਿਦੇਸ਼ ਦੇ ਵਿੱਚ ਇਹਨਾਂ ਦੇ ਜਿਹੜੀ ਫੈਮਿਲੀ ਬੈਠੀ ਹੈ, ਉਹਨਾਂ ਨੂੰ ਹਰ ਖੁਸ਼ੀਆਂ ਮਿਲਣ। ਜੈ ਸ਼੍ਰੀ ਰਾਮ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਜੀ, ਸਾਡੇ ਭਨੋਟ ਪਰਿਵਾਰ ਦਾ ਬਹੁਤ ਸਾਨੂੰ ਸਹਿਯੋਗ ਆ। ਸਾਡੇ ਚਾਚਾ ਜੀ ਰਾਜ ਭਨੋਟ ਜੀ, ਵਿਪਨ ਭਨੋਟ ਜੀ, ਇਹਨਾਂ ਸਾਰਿਆਂ ਵੱਲੋਂ ਰਲ ਮਿਲ ਕੇ ਠੰਡੇ ਦੀ ਸੇਵਾ ਵਾ। ਭਗਵਾਨ ਸ਼੍ਰੀ ਰਾਮ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਪ੍ਰਮਾਤਮਾ ਤੰਦਰੁਸਤੀ ਬਖਸ਼ੇ। ਵਾਹਿਗੁਰੂ।
ਤੇ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਔਰ ਦੇਖ ਪਾ ਰਹੇ ਹੈਗੇ ਆ, ਔਰ ਕੋਲਡ ਡਰਿੰਕ ਦੀ ਜਿਹੜੀ ਸੇਵਾ ਆ ਇੱਥੋਂ ਇਹਨਾਂ ਵੱਲੋਂ ਜਿਹੜੀ ਆ, ਜੋ ਇਹਨੇ ਨਾਮ ਵੀ ਲਏ ਨੇ, ਇਹਨਾਂ ਵੱਲੋਂ ਕੀਤੀ ਜਾ ਰਹੀ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਪੂਰੇ ਕਸਬਾ ਔੜ ਪਰਿਕਰਮਾ ਕਰਨ ਉਪਰੰਤ ਔਰ ਗਲੀਆਂ ਤੋਂ ਇੱਧਰੋਂ ਹੁੰਦੇ ਹੋਏ ਔਰ ਇੱਥੇ ਜਿਹੜਾ ਆ ਕੋਲਡ ਡਰਿੰਕ ਜਿਹੜਾ ਆ, ਠੰਡੇ ਦੀ ਜਿਹੜੀ ਸੇਵਾ ਇਹਨਾਂ ਵੱਲੋਂ ਜਿਹੜੀ ਆ ਉਹ ਨਿਭਾਈ ਗਈ ਹੈ, ਨਿਭਾਈ ਜਾ ਰਹੀ ਹੈ।